ਦਾ ਨਾਂ ਕੀ ਆਪਣਾ ਮੇਰਾ ਨਾਮਿੰਦਰ ਕੌਰ ਆ ਬੱਚੇ ਮੈਂ ਕੀ ਨਾਮਿੰਦਰ ਕੋਲ ਨਿੰਦਰ ਕੌਰ ਕਿਹੜਾ ਪਿੰਡ ਕੜੇ ਮਾਧਰਗੜ ਜੰਡੀਆਂ ਮਾਧਰਗੜ ਜੰਡੀਆਂ ਹਾਂਜੀ ਮਾਦਾ ਕੱਲੋ ਜਿਹੜਾ ਇੱਕ ਲੜਕੀ ਨੇ ਉਹ ਕੰਗਣਾ ਰੋਣ ਨਾ ਦੇ ਦੇਣਾ ਤੁਹਾਡੀ ਅੱਜ ਤੋਂ 3 ਸਾਲ ਪਹਿਲਾਂ ਕੱਲੋ ਉਹਦੇ ਥੱਪੜ ਮਾਰਿਆ ਤੇ ਉਹਨੂੰ ਪੁਲਿਸ ਤੇ ਮਾਮਲਾ ਦੇ ਕੀ ਤੁਸੀਂ ਕਿਉਂ ਉਹਨੇ ਮੋਟੇ ਦੀ ਮਾਰ ਦਿੱਤੀ ਉਹਨੂੰ ਬੋਲਣ ਤੇ ਤਗੀ ਵੀ ਨਹੀਂ ਤਰੀ ਵੀ ਨਹੀਂ ਹੈ ਤੇਰ ਵਾਰ ਨਹੀਂ ਬੋਲਣ ਦਾ ਮਾਨਤਨ ਕਰਨ ਦਾ ਪਤਾ ਨਹੀਂ ਉਹਨੂੰ ਐਵੇਂ ਆਟੋਬੋਡੀ ਬੁਲੀ ਜਾਂਦੀ ਏ ਐ ਨਹੀਂ ਪਤਾ ਵੀ ਆਪ ਦੇ ਰੱਖਣਾ ਜਾਇਆ ਰੱਖਣਾ ਕਹਿੰਦੇ ਆ ਅੱਗੇ ਵੀ ਆਸ ਤੱਕ ਕਿਸਾਨਾਂ ਨੂੰ ਇੰਨੀ ਨਿੰਦਿਆ ਕਰੀ ਕਿ ਬੁੜੀਆਂ ਨੂੰ ਇਕੱਠਿਆਂ ਕਰ ਲੈਣ 100-100 ਰੁਪਏ ਪਿੱਛੇ ਤੇ ਬੁੜੀਆਂ ਤੋਂ ਹੀ 100-100 ਰੁਪਏ ਪਿੱਛੇ ਥਰਾਈ ਜਾਂਦੀਆਂ ਆਪਦੇ ਮੱਤਿਆਂ ਦੀ ਜਾਇਦਾਦ ਤਾਂ ਜਾਂਦੀਆਂ ਸੀ ਮੋਦੀ ਸਾਹਿਬ ਨੇ ਕਹਿੰਦੇ ਮੈਂ ਸਾਰੀ ਜਾਇਦਾਦ ਤਾਂ ਖੋਹਣਗੇ ਮੈਂ ਧਿਆਨ ਰੱਖੂਗਾ ਤੇ ਫਿਰ ਜਿਹੜਾ ਪੰਜਾਬੀ ਹੁੰਦਾ ਜਿਹੜੇ ਪੰਜਾਬ ਦੇ ਉਹਨਾਂ ਖੌਤ ਮੰਦਵ ਦਿਹਾੜੀ ਤੇ ਨਹੀਂ ਜਾਂਦਾ ਉਹ ਨਫਰਤ ਮੰਨਦੇ ਦਿਹਾੜੀ ਦੀ ਇਹ ਕਰਕੇ ਖਾਣਾ ਮਹਾਰਾਜ ਨੇ ਜਿਹੜੇ ਰੋਜ਼ੀ ਸਾਨੂੰ ਦਿੱਤੀ ਹੈ ਗੁਰੂ ਨਾਨਕ ਦੇਵ ਜੀ ਨੇ ਜਾਂ ਗੁਰੂਆਂ ਨੇ ਤੇ ਫਿਰ ਜਾਇਦਾਤਾ ਛੱਡੀਆਂ ਤੋਂ ਕਿਉਂ ਜਾਂਦੀਆਂ ਉਹ ਤਾਂ ਮਰਨਾ ਪੈਣਾ ਕਿ ਅਣਖ ਛੱਡੀ ਉਹ ਕੀ ਇਹਨਾਂ ਨੂੰ ਤੁਹਾਡੇ ਨਾਲੋਂ ਤੋਂ ਮਤਲਬ ਕੀ ਗੱਲ ਹੋਈ ਸੀ ਸਾਨੂੰ ਕਹਿੰਦੀ ਕਿ ਵੀ ਕਿਸਾਨ ਲੈ ਆਏ ਬੁੜੀਆਂ ਨੇ 100-100 ਦੇ ਕਿ ਤੇਰਾ ਪੜਾ 100-100 ਕਿੱਥੋਂ ਸੰਗਿਟਾ ਹੈ ਅਹਿਤ ਆ ਦੇ ਬੱਚਿਆਂ ਦੀ ਜਾਇਦਾਦ ਖਾਤਰ ਗਏ ਸਨ ਵੀ ਜਿਹੜਾ ਸਾਡਾ ਜਾਇਦਾਦ ਤਾਂ ਹੀ ਖੋਲਣਾ ਫਿਰ ਸਾਨੂੰ ਮੰਗ ਰਿਹਾ ਉਹਨਾਂ ਵਾਲੇ ਬੱਚੇ ਕੀ ਆਖਣਗੇ ਤੁਸੀਂ ਮਰੇ ਸਤ ਤੁਸੀਂ ਰੋਕੇ ਨਾ ਤੁਸੀਂ ਤਾਂ ਮਰ ਜਾਂਦੇ ਫਿਰ ਪਈ ਇਹ ਤਾਂ ਮਰਨ ਗਏ ਸਨ ਤੇ ਵੀ ਜਾਇਦਾਦਾਂ ਨਹੀਂ ਛੱਡਣਗੇ ਤੇ ਮਰ ਜਾਣਗੇ ਜਿਹੜਾਂ ਦੇ ਵੇਲੇ ਮਾਰਦੇ ਖੋੜ ਪਰਦੇ ਖੋੜੇ ਪਰ ਆਪਦਾ ਸਿੱਧਕ ਨਹੀਂ ਹਾਰਾਂਗੇ ਆਪਦਾ ਸਿਰ ਜਾਵੇ ਤੇ ਜਾਵੇ ਤੇ ਸਾਡਾ ਸਿੱਕੀ ਸਦਕਾ ਨਾ ਜਾਵੇ ਇਸ ਤੇ ਪਾਈ ਵੀ ਪੰਜਾਬੀ ਰੋਗ ਬੁਝੂ ਲਿਆ ਪਰ ਜਿਹੜੇ ਜਿਹੇ ਸਿੱਖਨ ਗੁਰੂ ਦੇ ਉਹ ਤਾਂ ਬਰਾਬਰ ਦੇ ਤੱਤਿਆਂ ਦਾ ਮਾਂ ਕੇ ਵਹਿ ਵਹਿ ਕੇ ਗਏ ਬੱਚੇ ਨੀਆਂ ਚ ਨਾਲੇ ਖਰੂਤਾਪ ਦਿਨ ਵਾਰ ਜਿਹੜੀ ਕਰਨੀ ਉਹਨਾਂ ਉਹ ਉਮੀ ਉਹਨਾਂ ਨੂੰ ਪਗਾਤੀਆਂ ਤੇ ਉਮੀ ਹੋਣੀ ਆ ਤੇ ਗਰਸਾਨ ਵੀ ਉਮੀ ਪਗਾਉਂਦੀ ਹਮ ਮਤਲਬ ਤੁਸੀਂ ਕੇਸ ਵੀ ਕੀਤਾ ਸੀ ਉਹਦੇ ਤੇ ਕੋਈ ਮਾਣਾ ਨਹੀਂ ਗਾ ਕੇਸ ਵੀ ਕੀਤਾ ਸੀ ਰੱਖ ਲੈ ਵੀ ਰੰਮੀ ਆਪਣੀ ਤਾਂ ਰੱਖ ਲੈ ਜਦੋਂ ਨਿੰਦਕ ਕਰਦੀ ਸੀ ਸਾਰਾ ਭੈਣ ਭਈ ਦਾ ਸੀ ਤੂੰ ਕਰ ਤੇਰੇ ਉੱਥੇ ਹੋਊਗਾ ਵਸਤੇ ਵੈਲ ਟਕੜ ਦੁਸ਼ਮਣ ਸੀ ਕਿਉਂ ਕਰਨੀ ਸੀ ਕੋਈ ਆਇਆ ਫੈਸਲਾ ਉਹਦਾ ਕੇਸ ਦਾ ਕੋਈ ਫੈਸਲੇ ਤਰੀਕਾ ਪਈ ਜਾਂਦੀਆਂ ਹੁਣ ਰਖੜਾ ਵੀ ਬੰਦੇ ਘਈੇ ਵਾਰੋਂ ਵੀ ਉੱਥੋਂ ਰਖੜਾ ਵੀ ਤੂੰ ਵਕੀਲ ਨੂੰ ਕਹਿੰਦੀ ਝਗੜਨਾ ਮੇਰੀ ਥਾਂ ਤੇ ਵਕੀਲਾ ਦਾ ਮੈਨੇ ਛਡੂਂਦਾ ਅਗਲੇ ਵਕੀਲ ਹੋਰ ਕਰ ਲੈਣਗੇ ਨਹੀਂ ਤਾਂ ਝਗੜਨਾ ਹੀ ਪੈਣਾ ਤੁਹਾਨੂੰ ਮਾਤਾ ਉਹਨੇ ਜਿਹੜਾ ਥੱਪੜ ਮਾਰਿਆ ਆਪਣੇ ਪੰਜਾਬ ਦੀ ਕੁੜੀ ਸੀਗੀ ਤੁਸੀਂ ਉਸ ਬਾਰੇ ਕੀ ਕਹੋਗੇ ਉਹਨੂੰ ਡਿਸਮਿਸ ਜੀ ਕਰਤਾ ਹੈ ਕੀ ਕਹੋਗੇ ਕਿ ਉਹਨੂੰ ਡਿਸਮਿਸ ਕਿਉਂ ਕਰਨੀ ਸੀ ਉਹ ਤਾਂ ਬਾਤਲੀ ਕਰੀ ਤਾਂ ਪੜੀ ਮਾਰੀ ਸੀ ਜੀ ਨਹੀਂ ਇੰਨਾ ਕਰਮ ਕਰਿਆ ਹਰੇਕ ਮਰਨ ਦਾ ਡਰਾਂ ਨੇ ਪਰਵਾਹ ਹੀ ਨਹੀਂ ਕੀਤੀ ਉਹ ਤਾਂ ਗੁਰੂ ਬਰਾਬਰ ਖੜਾ ਸੀ ਹੋਣਾ ਸਾ ਦੇ ਕੇ ਮਰੋ ਥਾਪੜਾ ਦੇ ਕੇ ਲੱਪੜੋ ਸੀ ਪ੍ਰਮਾਤਮਾ ਨੇ ਮਰਵਾਇਆ ਸੀ ਨਹੀਂ ਉਹ ਦਸ਼ਮੇਸ਼ ਪਿਤਾ ਨੇ ਉਹਨੂੰ ਦਲੋਰੀ ਦਿੱਤੀ ਹੈ ਨਹੀਂ ਉਹਨੂੰ ਤਾਂ ਇਹੋ ਜਿਹਾ ਪਤਾ ਨਹੀਂ ਸੀ ਇਹ ਲੱਪੜ ਮਾਰਨਾ ਉਹ ਮਹਾਰਾਜ ਦੇ ਰੰਗ ਉਹ ਵਿਖਾਉਂਦਾ ਤੇ ਆਪਾਂ ਕਿੰਨੇ ਜਣੇ ਹੁੰਨੇ ਆ ਜੇ ਕਰਸਾਨ ਸੀ ਕਿੰਨਿਆਂ ਦਾ ਆਸਰਾ ਸੀ ਉਹ ਤਾਂ ਚੈਰੀ ਕੇਲੀ ਸੀ ਉਹਨ ਮਹਾਰਾਜ ਨੇ ਸਿੱਖਿਆ ਦਿੱਤੀ ਤੇ ਕੰਗਨ ਨੂੰ ਸਭ ਤੋਂ ਸਭ ਸਿਆਣੀ ਬਣ ਜਾ ਉਹ ਮੋਟੀ ਬੱਦਲੀ ਐ ਛੋਟੀ ਮੱਤ ਵਾਲੀ ਕਿਉਂਕਿ ਹੋਵੇ ਤਾਂ ਚੰਗੇ ਕੰਮ ਨਾ ਕਰਾਵੇ ਕਿੱਥੇ ਤਾਂ ਉਹਨਾਂ ਨੂੰ ਹਾਰ ਪੈਣੀ ਸੀ ਤੇ ਜੈਦਕਾਰਾ ਹੋਣੀ ਅਸੀਂ ਤੇ ਕਿਤੇ ਲਾਨਤਾ ਪੈਂਦੀਆਂ ਕਿ ਸਾਦੇ ਠਿਕਰੇ ਦੇ ਸਰਚ ਪੈਂਦੇ ਨੇ ਵੀ ਇਹੋ ਜਿਹੇ ਕੰਮ ਕਰਾਉਂਦੀ ਫਿਰਦੀ ਐ ਇਹ ਚੰਗਾ ਨਹੀਂ ਮੈਨਾਂ ਨੇ ਚੰਗਾ ਤਾਂ ਤਾਂ ਉਹ ਕਰਿਆ ਸਾ ਸਟੀਵਾ ਦੇ ਕੇ ਜਾਨ ਛਡਾ ਜੇ ਆਪਦੀ ਲੋਕਾਂ ਦੇ ਮੱਥੇ ਕਿਵੇਂ ਲੱਗਦੀ ਐ ਗਲਤ ਬੁੜੀ ਐ ਕਿ ਕੁੜੀ ਐ ਉਹਨੂੰ ਬੋਲਣ ਦਾ ਤਰੀਕਾ ਨਹੀਂ ਜਿੱਦਾਂ ਵੱਡਾ ਬੰਦਾ ਹੋਊ ਸਿਆਣਾ ਹੋਊ ਪੜਿਆ ਲਿਖਿਆ ਵਿੱਚ ਬਹੁਤ ਨਿਮਤੀ ਨਿਮਰਤਾ ਹੁੰਦੀ ਹੈ ਇਹ ਤਾਂ ਵਿਚਾਰੀ ਹਕਾਰ ਦੀ ਭਰੀ ਪਈ ਐਨਾ ਹਕਾਰ ਨਾ ਕਰੇ ਕੰਮ ਪਾਣਗੇ ਗਰੀਬਾਂ ਤਾਂ ਹੀ ਧੰਦਾ ਗਵਾਨ ਨਾ ਕਹੀਂ ਜਿਨ੍ਹਾਂ ਨੇ ਬੋਟਾਂ ਪਾਈਆਂ ਜਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਖਾਂਦੇ ਤੇ ਉਹਨਾਂ ਦੀ ਵਿਆਹ ਵੀ ਕਰਦੀ ਐ ਕਿ ਉਹ ਕੱਲੀ ਚ ਫਿਰ ਵੱਡੀ ਨਹੀਂ ਹੋਣੀ ਵੀ ਕਿਸਾਨਾਂ ਦੇ ਨਾਂ ਰੜ ਕੇ ਵੱਡੀ ਹੋਊ ਪਰ ਨਹੀਂ ਵੱਣੀ ਤਾਂ ਔਖੀ ਹੋਊਗੀ ਤੇ ਕਿਸਾਨ ਤਾਂ ਵਿਚਾਰੇ ਸੜਾ ਪਾਈ ਜਾਂਦੇ ਭੁੱਖੇ ਜਿਹੇ ਬੈਠੇ ਕੇ ਰਬ ਉਹਨਾਂ ਦੀ ਸੁਣੂਗਾ ਉਹਨਾਂ ਦੀ ਸੁਣੂਗਾ ਪਰ ਉਹ ਗਲੀ ਉਹ ਤੇ ਕੋਈ ਲੱਪੜ ਮਾਰਿਆ ਤਾਂ ਨਿਸ਼ਾਨੀ ਦਿੱਤੀ ਤੇ ਪੰਜ ਸੱਤ ਮਾਰਦੇ ਪੰਜ ਸੱਤ ਮਾਰੀ ਵੀ ਉਹੋ ਜੇ ਤੇ ਇੱਕ ਮਾਰਿਆ ਵੀ ਉਹੋ ਜੇ ਜਿਵੇਂ ਬੰਦੇ ਨੂੰ ਪ੍ਰਕਾਰਾਂ ਹੀ ਪੈ ਜਾਣ ਤੇ ਬੰਦਾ ਪਾਸ ਨੇ ਫਿਰ ਉਹਨਾਂ ਕੱਚਾ ਹੋਗਾ ਸ਼ਰਮ ਨਹੀਂ ਬੰਦਾ ਸ਼ਰਮੰਦਾ ਨਹੀਂ ਹੁੰਦਾ ਭਈ ਉਹ ਇਹ ਜੇ ਕੰਮ ਕਰ ਗਿਆ ਇਹੋ ਜਿਹਾ ਕੰਮ ਨਾ ਕਰੇ ਬਣੀ ਸੀ ਐਮਪੀ ਕਿ ਸਿਆਣੇ ਕੰਮ ਕਰਨੀ ਸੀ ਦੁਨੀਆ ਦੀ ਵਡਿਆਈ ਰਹਿਣੀ ਸੀ ਕਿ ਨਿੰਦ ਕਰਉਂਦੀ ਰਹਿੰਦੀ ਪੰਜਾਬ ਚ ਅਤਵਾਦ ਕੋਈ ਅਤਵਾਦ ਨਹੀਂ ਅਤਵਾਦ ਵੀ ਕੋਈ ਨਹੀਂ ਪਾਈ ਕਿਸਾਨ ਪੇੜਾ ਪੂਰਾ ਕਰ ਲੈ ਕਮਾਈ ਕਰਕੇ ਖਾਉਂਦੇ ਜਨਤਨ ਪਾਲਣਾ ਕਰਦੇ ਆ ਕੋਈ ਫਾਈ ਕਰਸਾਨ ਮਾੜੇ ਨਹੀਂ ਜੇ ਕਰਸਾਨ ਨਾ ਹੋਣ ਤੇ ਕੋਈ ਰਾਜੇ ਬੈਠਾ ਜਿਹੜੇ ਕੁਰਸੀਆਂ ਗੱਦਨਾ ਤੇ ਉੱਥੇ ਉਹ ਥੋੜਾ ਹੀ ਕੋਈ ਬਣਾ ਦੇ ਉਹਨਾਂ ਨੇ ਖੰਦਾ ਕਰਸਾਨਾ ਦਾ ਕਮਾਇਆ ਖਾਂਦੇ ਆ ਉਹਦਾ ਲੋਹੇ ਦੀਆਂ ਪੈਣੀ ਬੈਠੇ ਆ ਆਪਣੇ ਪਸਤੂਨਾ ਵੀ ਸਾਡੇ ਗੋਲਣ ਲੱਗਦੇ ਕਰਸਾਨ ਤੇ ਨੰਗੇ ਘਾੜੇ ਫਿਰਦੇ ਆ ਤੇ ਉਹਨਾਂ ਨੂੰ ਕਿਸੇ ਸੱਪ ਦਾ ਸੁਭਦਿਆ ਬਿਜੀ ਤਾਂ ਹੰਦਾਰੀ ਨਹੀਂ ਕੋਈ ਉਹ ਤਾਂ ਬੇਭਰਵਾ ਘਰ ਬਣਾ ਲਾਉਂਦੇ ਆ ਤੇ ਅਸੀਂ ਹੁਣ ਪੰਜਾਬ